ਸਰ ਅੱਜ ਅਮੰਦੀ ਕੋਰ ਨੂੰ ਪੇਸ਼ ਕੀਤਾ ਗਿਆ ਕੀ ਗੱਲ ਹੈ ਆ ਸਾਡੇ ਜਿਹੜੇ 65 ਨੰਬਰ ਐਫ ਆਈ ਆਰ ਹੈਗੇ ਥਾਣਾ ਕਨਾਲ ਕਲੋਨੀ ਦੇ ਵਿੱਚ ਉਹਦੇ ਰਿਗਾਰਡਿੰਗ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਸੀ ਅੱਜ ਕੋਰਟ ਦੇ ਵਿੱਚ ਅਸੀਂ ਪੇਸ਼ ਕਰਕੇ ਅਕਿਊਜ਼ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਅਸੀਂ ਲਿਆ ਫਰਦਰ ਜਿਹੜੀ ਇਨਵੈਸਟੀਗੇਸ਼ਨ ਅਸੀਂ ਸਾਡੇ ਜਿਹੜੇ ਕਾਫੀ ਐਂਗਲਸ ਅਸੀਂ ਕਰ ਰਹੇ ਹਾਂ ਤਾਂ ਅੱਗੇ ਜਿਹੜੇ ਹੈਗਾ ਅਸੀਂ ਪੁਲਿਸ ਰਿਮਾਂਡ ਦੇ ਦੌਰਾਨ ਜਿਹੜੀ ਕਸ਼ਕਸ਼ ਕਰਾਂਗੇ ਸਰ ਕੀ ਕੀ ਜਿਹੜੇ ਦਾ ਸਾਹਮਣੇ ਆ ਰਹੇ ਨੇ ਆ ਦੇਖੋ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਚੀਜ਼ਾਂ ਹੁੰਦੀਆਂ ਨੇ ਉਹ ਅਸੀਂ ਡਿਸਕਲੋਜ਼ ਕੰਪਲੀਟਲੀ ਹੋ ਜਾਂਦੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਅਸੀਂ ਵਿਲ ਸ਼ੇਅਰ ਡੈਫੀਨਿਟ ਕੋਈ ਬਰਾਮਦ ਹੋਇਆ ਜਿਹੜਾ 2 ਦਿਨ ਦਾ ਹੋ ਰਿਹਾ ਮੰਡ ਤੁਸੀਂ ਜਿਹੜਾ ਕਹ ਰਹੇ ਹਨ ਬਰਾਮਦਗੀ ਤਾਂ ਦੇਖੋ ਜਿਹੜੀ ਪਹਿਲਾਂ ਹੋਈ ਸੀਗੀ ਉਸ ਤੋਂ ਇਲਾਵਾ ਜਿਹੜੀ ਹੁਣ ਅੱਗੇ ਸਾਡੇ ਕੋਲ ਹੋਰ ਕਾਫੀ ਚੀਜ਼ਾਂ ਹੈਗੀਆਂ ਨੇ ਕਾਫੀ ਫੈਕਟ ਸਕੇ ਨੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ ਜਲਦੀ ਜਿਹੜੀ ਹੈਗੀ ਹੈ ਵਿਲ ਟ੍ਰਾਈ ਟੂ ਕੇ ਜਿਹੜਾ ਫਾਰਵਰਡ ਬੈਕਵਰਡ ਲਿੰਕੇਜ ਹੈ ਜੇ ਸਾਰੇ ਨੂੰ ਕਲੋਸ ਕਰ ਦੇ ਸਰ ਅਜੇ ਹੀ ਕਾਰਨ ਸੀ ਵੀ ਅੱਜ ਜਿਹੜਾ ਸਾਰਾ ਕੰਮ ਬੁੱਧ ਤਰੀਕੇ ਨਾਲ ਜਿਹੜਾ ਨਾ ਕਿ ਹਸਪਤਾਲ ਮੈਡੀਕਲ ਤੇ ਲੈ ਜਾਇ ਸਰਕ ਸਰਕਾਰ ਪ੍ਰਬੰਧ ਕੀਤੇ ਗਏ ਦੇਖੋ ਪੁਲਿਸ ਦੀ ਪ੍ਰਾਇਮਰੀ ਡਿਊਟੀ ਹੈਗੀ ਲਾਂਡਰ ਨੂੰ ਮਨਟੇਨ ਰੱਖਣਾ ਉਸ ਨੂੰ ਮਨਟੇਨ ਰੱਖਣ ਵਾਸਤੇ ਸਾਡੇ ਵੱਲੋਂ ਡਿਊਟੀ ਡਿਪਲੈਜ ਕੀਤੀ ਸੀ ਸਰ ਕੁਛ ਨਾ ਪੁਲਿਸ ਅਧਿਕਾਰੀਆਂ ਦੇ ਨਾਮ ਹੋ ਜਾਂਦੇ ਹੈ दैट आई ਕੈਨਟ ਕਮੈਂਟ